ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਦਾ ਬੇੜਾ ਹੀ ਗਰਕ, ਇੱਥੇ ਸਰਕਾਰ ਦਾ ਰਾਹ ਕੱਖ ਨਾ। ਪੰਜਾਬ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਨੂੰ ਸੜਕਾਂ ਦਾ ਬੀਕੇਯੂ ਸਿੱਧੂਪੁਰ ਜਿੰਦਾਬਾਦ।
ਆਪਣਾ ਨਾਂ ਦੱਸ ਕੇ ਅੱਜ ਡੀਸੀ ਦਫ਼ਤਰ ਵਿਖੇ ਘਿਰਾਓ ਕੀਤਾ ਗਿਆ, ਕਿਸ ਮਕਸਦ ਨੂੰ ਕੀਤਾ ਗਿਆ ਜੀ?
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ। ਅਸੀਂ ਜਿਹੜਾ ਅੱਜ ਘਿਰਾਓ ਕੀਤਾ ਜੀ, ਇਹ ਕੁਦਰਤ ਦੀ ਮਾਰ ਤੋਂ ਲੈ ਕੇ ਕੀਤਾ ਵਾ। ਜੋ ਕੁਦਰਤ ਦੀ ਮਾਰ ਅੰਮ੍ਰਿਤਸਰ ਜ਼ਿਲ੍ਹੇ ਤੇ ਵ- ਹੋਈ ਆ, ਬਹੁਤ ਵੱਡੀ ਗੜੇਮਾਰੀ ਹੋਈ ਆ। ਉਸ ਗੜੇਮਾਰੀ ਨੂੰ ਅਸੀਂ ਲੈ ਕੇ ਇੱਥੇ ਆਏ ਆ, ਕਿਉਂਕਿ ਥੋੜਾ ਸਮਾਂ ਪਹਿਲਾਂ ਸਾਡੇ ਡੀਸੀ ਸਾਹਿਬ, ਸਾਡੇ ਐਸਐਸਪੀ ਸਾਹਿਬ ਸਾਰੇ ਸਾਨੂੰ ਖੇਤਾਂ ਦੇ ਵਿੱਚ ਮਿਲਦੇ ਸੀਗੇ ਤੇ ਅਸੀਂ ਪੁੱਛਦੇ ਹਾਂ ਕੀ ਕਰਦੇ ਜੇ ਇੱਥੇ। ਐਸਡੀਐਮ ਸਾਹਿਬ ਇੱਥੋਂ ਦੇ ਇੱਥੋਂ ਦੇ ਜਿੰਨੇ ਖੇਤੀਬਾੜੀ ਅਫਸਰ ਵਾ, ਇੱਥੋਂ ਤੱਕ ਵੀ ਲਾਈਨਮੈਨਾਂ ਨੂੰ ਵੀ ਨਾਲ ਜੋੜ ਲਿਆ, ਆਜੋ ਕਹਿੰਦੇ ਕਿਸਾਨਾਂ ਦੇ ਪਰਚੇ ਕੱਟਣੇ। ਪੁੱਛਿਆ ਕਿਉਂ? ਕਹਿੰਦੇ ਕਿਤੇ ਕਿਤੇ ਸਾਡਾ ਸੈਟੇਲਾਈਟ ਸਾਨੂੰ ਰਿਪੋਰਟ ਦਿੰਦਾ ਕਿ ਕਿਸਾਨਾਂ ਨੇ ਇੱਥੇ ਇੰਨੇ ਕੁ ਥਾਂ ਨੂੰ ਅੱਗ ਲਾਈ, ਇੰਨੇ ਕੁ ਥਾਂ ਨੂੰ ਅੱਗ ਲਾਈ, ਇੰਨੇ ਕੁ ਥਾਂ ਨੂੰ ਅੱਗ ਲਾਈ ਆ, ਤੇ ਅਸੀਂ ਜਿਹੜਾ ਵਾ ਉਹ ਰਿਪੋਰਟ ਸਾਨੂੰ ਆਉਂਦੀ ਆ ਤੇ ਅਸੀਂ ਤੁਹਾਡੇ ਤੇ ਪਰਚੇ ਕੱਟਣੇ ਆ। ਸਾਡੇ ਕਿਸਾਨਾਂ ਨੂੰ ਵਾਹਣੋ ਵਾਹਣੀ ਪਾਇਆ, ਭਜਾਇਆ, ਲੋਕ ਘਰ ਛੱਡ ਕੇ ਭੱਜੇ। ਪਰ ਹੈਰਾਨਗੀ ਦੀ ਗੱਲ, ਕੁਦਰਤ ਦੀ ਮਾਰ ਹੋਈ, ਕੋਈ ਸੈਟੇਲਾਈਟ ਨਹੀਂ ਚੱਲਿਆ। ਕਿਸੇ ਡੀਸੀ ਸਾਹਿਬ ਨੂੰ ਸਾਡੇ ਪਿੰਡ ਦਾ ਜਿਹੜਾ ਵਾ ਉਹ ਥਾਂ ਰਸਤੇ ਭੁੱਲ ਗਏ ਆ। ਐਸਡੀਐਮ ਸਾਹਿਬ ਦੀ ਗੱਡੀ ਸਟਾਰਟ ਨਹੀਂ ਹੁੰਦੀ ਸਾਡੇ ਪਿੰਡਾਂ ਵਾਸਤੇ। ਮਰ ਝੜ ਕੇ ਸਾਡੇ ਰੋਣ ਤੋਂ ਬਾਅਦ ਇੱਕ ਨਿੱਕਾ ਜਿਹਾ ਬਿਆਨ ਦਿੰਦੇ ਆ ਤੇ ਜਿਹੜੇ ਪਿੰਡਾਂ ਦੇ ਪਟਵਾਰੀ ਆ, ਉਹ ਪਿੰਡਾਂ 'ਚ ਤੁਰੇ ਫਿਰਦੇ ਆ ਪਹਿਆਂ ਦੇ ਉੱਤੇ। ਉਹ ਵੀ ਇਹ ਕਹਿੰਦੇ ਆ ਵੀ ਕਿਹੜੇ ਕਿੱਲੇ 'ਚ ਹੋਈ ਆ, ਕਿੱਲਾ ਪੁੱਛਦੇ ਕਿਹੜੇ ਕਿੱਲੇ 'ਚ ਹੋਈ ਆ, ਜਦੋਂ ਕਿ ਸਾਰੇ ਪਾਸੇ ਇਹ ਪਤਾ ਵਾ ਕਿ ਪੂਰੇ ਦੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੱਧਰੋਂ ਦੀ ਲੰਘੇ, ਪਿੰਡਾਂ ਦੇ ਪਿੰਡ ਤਬਾਹ ਹੋ ਗਏ ਆ। ਪਰ ਸਾਡੇ ਉੱਤੇ ਆਇਆ ਤੇ ਮੰਨੋ ਵੀ ਸਾਡੇ ਉੱਤੇ ਦਰਦ ਹੋਇਆ, ਸਾਡਾ ਜਿਹੜਾ ਜ਼ਖਮ ਆ ਉਹ ਤਾਂ ਨਾ ਖਦੇੜੋ। ਕਮ ਸੇ ਕਮ ਜਿੰਨੇ ਪਿੰਡਾਂ ਤੇ ਹੋਇਆ ਨਾ ਸੌ ਪਰਸੈਂਟ ਹੋਇਆ, ਉਹਨਾਂ ਪੂਰੇ ਪਿੰਡਾਂ ਨੂੰ ਸੌ ਪਰਸੈਂਟ ਐਲਾਨ ਕੇ ਤੇ ਉਹਨਾਂ ਦੇ ਬਣਦੇ ਮੁਆਵਜ਼ੇ ਦਿਓ।
ਡੀਸੀ ਸਾਹਿਬ ਨੇ ਕੱਲ ਵੀਡੀਓ ਪਾਈ ਹੈ, ਕਹਿੰਦੇ ਵੀ ਸਾਡੇ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਆ, ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਤੇ ਸਾਨੂੰ ਦੱਸੋ ਜੇ ਕੋਈ ਨਹੀਂ ਅਧਿਕਾਰੀ ਪਹੁੰਚਦਾ ਤੇ।
ਡੀਸੀ ਸਾਹਿਬ ਸਾਨੂੰ ਜਿਸ ਤਰ੍ਹਾਂ ਇੱਕ ਮਾਂ ਜਦੋਂ ਕੰਮਕਾਰ ਦੇ ਵਿੱਚ ਬਿਜੀ ਹੋਵੇ ਤੇ ਮਾਂ ਜਿਹੜੀ ਹੈ ਨਾ ਉਹ ਨਿੱਪਲ ਦਾ ਜਿਹੜਾ ਨਿੱਪਲ ਹੁੰਦਾ ਬੱਚੇ ਦੇ ਮੂੰਹ 'ਚ ਪਾ ਦਿੰਦੀ ਵੀ ਬੱਚਾ ਚੁੱਪ ਕਰ ਜੇ। ਡੀਸੀ ਸਾਹਿਬ ਸਾਨੂੰ ਜਿਹੜਾ ਵਾ ਨਿੱਪਲ ਦੇ ਕੇ ਚੁੱਪ ਕਰਾਉਣਾ ਚਾਹੁੰਦੇ ਆ, ਜਦੋਂ ਕਿ ਸਾਡੀ ਢਿੱਡ ਦੀ ਪੂਰਤੀ ਦੁੱਧ ਮੰਗਦੀ ਆ। ਅਸੀਂ ਦੁੱਧ ਵਾਸਤੇ ਰੌਲਾ ਪਾ ਰਹੇ ਆ ਵੀ ਸਾਡੇ ਘਰ ਨਹੀਂ ਚੱਲਦੇ, ਸਾਡੇ ਸਿਰਾਂ ਤੇ ਕਰਜ਼ੇ ਹੋਏ ਪਏ ਆ, ਸਾਡੇ ਪੁੱਤ ਵਿਦੇਸ਼ਾਂ ਨੂੰ ਚਲੇ ਗਏ ਆ, ਬਾਗੀ ਹੋ ਗਏ ਆ, ਪੰਜਾਬ ਉੱਜੜ ਰਿਹਾ ਵਾ, ਤੇ ਡੀਸੀ ਸਾਹਿਬ ਸਾਡੇ ਮੂੰਹ 'ਚ ਨਿੱਪਲ ਪਾਉਂਦੇ ਆ। ਇਹਦੋਂ ਪਹਿਲਾਂ ਵੀ ਝੰਜੋਟੀ 'ਚ ਕਣਕ ਨੂੰ ਅੱਗ ਲੱਗੀ, ਕੀ ਮੁਆਵਜ਼ਾ ਮਿਲ ਗਿਆ? ਇਹਦੋਂ ਪਹਿਲਾਂ ਗੜੇਮਾਰੀ ਹੋਈ ਮਜੀਠੇ ਅਜਨਾਲੇ ਵਿੱਚ, ਕੀ ਮੁਆਵਜ਼ਾ ਮਿਲ ਗਿਆ? ਉਦੋਂ ਵੀ ਡੀਸੀ ਸਾਹਿਬ ਨੇ ਨਿੱਪਲ ਦਿੱਤੇ ਹੋਣਗੇ।
ਅੱਜ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਐਲਾਨ ਹੋਇਆ ਕਿ ਜਲਦੀ ਮੁਆਵਜ਼ਾ ਦਿੱਤਾ ਜਾਵੇਗਾ ਕਿਸਾਨਾਂ ਨੂੰ, ਮੁੱਦਾ ਚਲਾਈ ਜਾਏਗੀ।
ਜਿਹੜਾ ਬੱਕਰੀਆਂ ਦਾ ਜਿਹੜਾ ਬੱਕਰੀਆਂ ਦਾ ਮੁਆਵਜ਼ਾ ਦਿੱਤਾ ਸਾਡੇ ਕੋਲ ਸਾਂਭਿਆ ਨਹੀਂ ਜਾ ਰਿਹਾ, ਜਿਹੜਾ ਮੁਰਗਿਆਂ ਦਾ ਮੁਆਵਜ਼ਾ ਦਿੱਤਾ ਸਾਡੇ ਕੋਲ ਸਾਂਭਿਆ ਨਹੀਂ ਜਾ ਰਿਹਾ। ਇਹ ਸਾਰੇ ਇੱਕ ਤਰ੍ਹਾਂ ਦਾ ਸਾਡੇ ਤੇ ਪਰਚੇ ਕੱਟਣੇ, ਹੁਣ ਸੈਟੇਲਾਈਟ ਨੂੰ ਵੀ ਵਿੱਚ ਹ- ਕਰ ਲੈਂਦੇ ਆ ਵੀ ਤੂੰ ਵੀ ਆ ਜਾ ਵਿੱਚ।
ਪ੍ਰਧਾਨ ਜੀ, ਅਹ, ਗੜੇਮਾਰੀ ਤਾਂ ਹਾਲੇ ਪਰਸੋਂ ਪਈ ਆ, ਪਰ ਕਣਕਾਂ ਦੇ ਪੈਸੇ ਤਾਂ ਕਿਸਾਨਾਂ ਦੇ ਦੋ ਮਹੀਨੇ ਬਾਅਦ ਚ ਆਉਣੇ ਸੀ, ਅਸੀਂ ਧਰਨਾ ਅੱਜ ਹੀ ਲਾਤਾ ਜੀ।
ਆਹ ਬਿਲਕੁਲ ਸੱਚੀ ਗੱਲ ਆ ਤੁਹਾਡੀ। ਅਸੀਂ ਜ਼ਮੀਨਾਂ ਵਾਹ ਦੇਣੀਆਂ ਵਾ, ਕਿਉਂਕਿ ਅਸੀਂ ਗਾਂਹ ਵਧੂ ਆ, ਅਸੀਂ ਇੱਥੇ ਨਹੀਂ ਖਲੋਤੇ ਰਹਿਣਾ। ਕਰਜ਼ੇ ਵਾਲਿਆਂ ਨੇ ਕਹਿਣਾ ਵੀ ਤੁਸੀਂ ਦੋ ਮਹੀਨਿਆਂ ਨੂੰ ਪੈਸੇ ਦੇਣੇ ਆ, ਉਹਨਾਂ ਨੇ ਉਸ ਦਿਨ ਆ ਜਾਣਾ ਜਿੱਦਣ ਤਰੀਕ ਹੋਈ। ਅਸੀਂ ਤਾਂ ਆਏ ਆ ਵੀ ਅਸੀਂ ਜ਼ਮੀਨਾਂ ਵਾਹੁਣੀਆਂ ਨੇ, ਅਸੀਂ ਗਾਂਹ ਨੂੰ ਤੁਰਨਾ ਵਾ।
ਕੀ ਮੰਗ ਕੀ ਕਰਦੇ ਹੋ?
ਤੇ ਪਰ ਤੁਸੀਂ ਪਹਿਲਾਂ ਹੀ ਜਿਹੜਾ ਇਹ ਗੱਲ ਵਾ, ਜਦੋਂ ਤੁਹਾਡੇ ਸੈਟੇਲਾਈਟ ਚੱਲਦੇ, ਤੁਹਾਨੂੰ ਸਾਡੇ ਪਿੰਡਾਂ ਦੇ ਰਸਤੇ ਤੇ ਹੀ ਭੁੱਲ ਗਏ, ਰਸਤੇ ਯਾਦ ਕਰਾਉਣਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਪੂਰਾ ਸੌ ਦਾ ਸੌ ਪਰਸੈਂਟ ਮੁਆਵਜ਼ਾ ਚਾਹੀਦਾ।
ਕਾਬਲ ਸਿੰਘ ਭੈਣੀਗਿੱਲ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ ਜ਼ਿਲ੍ਹਾ ਆਗੂ।
ਅੱਜ ਦਾ ਜਿਹੜਾ ਧਰਨਾ ਲਾਇਆ ਤੁਸੀਂ ਡੀਸੀ ਦਫ਼ਤਰ, ਕਿਸ ਮੁੱਦੇ ਨੂੰ ਲਾਇਆ ਜੀ?
ਅੱਜ ਜਿਹੜਾ ਧਰਨਾ ਲਾਇਆ, ਜਿਹੜੀ ਕੁਦਰਤੀ ਆਫਤ ਹੋਈ ਆ, ਸਾਡੇ ਕਿਸਾਨਾਂ ਦਾ ਸੌ ਪਰਸੈਂਟ ਬਰਫ਼ਬਾਰੀ ਹੋ ਕੇ ਨੁਕਸਾਨ ਹੋ ਚੁੱਕਾ, ਪਰ ਸਰਕਾਰ ਸੁੱਤੀ ਪਈ ਆ। ਅੱਜ ਤਿੰਨ ਤੋਂ ਚਾਰ ਦਿਨ ਹੋ ਚੁੱਕੇ ਆ, ਗੜੇ ਅਜੇ ਤੱਕ ਸਾਡੀਆਂ ਜ਼ਮੀਨਾਂ ਤੋਂ ਨਹੀਂ ਸੁੱਕੇ, ਪਰ ਇਹਨੇ ਸਰਕਾਰ ਨੇ ਅਜੇ ਤੱਕ ਸਾਡੀ ਕਿਸੇ ਨੇ ਸਾਰ ਨਹੀਂ ਲਈ। ਅਸੀਂ ਉਹਦੇ ਪ੍ਰਦਰਸ਼ਨ, ਉਸ ਰੋਸ 'ਚ ਅੱਜ ਪ੍ਰਦਰਸ਼ਨ ਕਰਨ ਆਏ ਆ।
ਪਰ ਕੋਈ ਨਾ ਕੋਈ ਪ੍ਰੋਸੀਜਰ ਹੁੰਦਾ, ਦੋ ਤਿੰਨ ਦਿਨ ਤੇ ਹੋਏ ਆ, ਪਰ ਫਿਰ ਵੀ ਪਟਵਾਰੀ, ਖੇਤੀਬਾੜੀ ਮਹਿਕਮਾ ਜਿਹੜਾ ਉਹ ਖੇਤਾਂ ਵਿੱਚ ਪਹੁੰਚ ਚੁੱਕਿਆ ਜੀ।
ਵੇਖੋ, ਅੱਜ ਆਪਾਂ ਪਟਵਾਰੀਆਂ ਦੀ ਗੱਲ ਕਰਨ ਲੱਗੇ ਹਾਂ। ਅੱਜ ਪੱਤਰਕਾਰ ਵੀਰੋ, ਤੁਸੀਂ ਵੀ ਪਟਵਾਰੀਆਂ ਬਾਰੇ ਪੁੱਛਣ ਲੱਗੇ ਹੋ, ਪਰ ਜਦੋਂ ਪਹਿਲਾਂ ਅਸੀਂ ਪੋਲਿਊਸ਼ਨ ਦੇ ਮਸਲੇ 'ਚ ਸਾਡੇ ਤੇ ਸੈਟਲਾਈਟ ਤੋਂ ਵੇਖ ਕੇ ਸਾਡੀਆਂ ਅਹ, ਕਰਦੇ ਸੀ, ਪਰਚੇ ਕੀਤੇ ਜਾਂਦੇ ਸੀ, ਸਾਡੇ ਵੱਲ ਫੋਰਸਾਂ ਘੱਲੀਆਂ ਜਾਂਦੀਆਂ ਸੀ ਕਿ ਸੈਟਲਾਈਟ ਤੋਂ ਫਲਾਣੇ ਕਿਸਾਨ ਨੇ ਅੱਗ ਲਾਈ, ਇਹਦਾ ਪਰਚਾ ਹੋ ਗਿਆ। ਅੱਜ ਉਹ ਸੈਟਲਾਈਟਾਂ ਕਿੱਥੇ ਗਈਆਂ ਨੇ? ਅੱਜ ਸਾਡਾ ਨੁਕਸਾਨ ਹੋਇਆ, ਇਹਨਾਂ ਸਰਕਾਰਾਂ ਨੂੰ ਉਹ ਸੈਟਲਾਈਟ ਤੇ ਕਿਉਂ ਨਹੀਂ ਦੇਦਾ?
ਪ੍ਰਸ਼ਾਸਨ ਵੱਲੋਂ ਨੰਬਰ, ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ ਕਹਿੰਦੇ।
ਵੇਖੋ, ਟੋਲ ਫ੍ਰੀ ਨੰਬਰ ਅੱਜ ਜਾਰੀ ਕੀਤਾ ਵਾ, ਪਰ ਜਦੋਂ ਪੋਲਿਊਸ਼ਨ ਤੋਂ ਸਾਡੇ ਸੈਟਲਾਈਟ ਤੋਂ ਵੇਖ ਕੇ ਪਰਚੇ ਕਰਦੇ ਸੀ, ਸਾਨੂੰ ਸੈਟਲਾਈਟ ਤੋਂ ਵੇਖ ਕੇ ਸਾਡੇ ਜਿਹੜੇ ਮੁਆਵਜ਼ੇ ਆ, ਉਹ ਸਾਡੇ ਖਾਤੇ 'ਚ ਪਾਏ ਜਾਣ। ਸਾਡੇ ਜਿਹੜੇ ਪਸ਼ੂ ਆ, ਉਹ ਭੁੱਖੇ ਮਰ ਰਹੇ, ਉਹਨਾਂ ਦੇ ਚਾਰੇ ਦਾ ਪ੍ਰਬੰਧ ਕੀਤਾ ਜਾਵੇ। ਜਿਹੜੇ ਮਜ਼ਦੂਰ ਆ, ਉਹ ਵਿਚਾਰੇ ਕੰਮਾਂ ਕਾਰਾਂ ਦੇ ਬਹਿ ਕੇ ਭੁੱਖੇ ਮਰ ਰਹੇ, ਕੋਈ ਮਜ਼ਦੂਰਾਂ ਦਾ ਵੀ ਸੋਚਿਆ ਜਾਵੇ।
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਵੇਖੋ, ਅੱਜ ਦਾ ਜਿਹੜਾ ਸਾਡਾ ਮੰਗ ਪੱਤਰ ਸੀ, ਇਹ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਇਹ ਹੋ ਗਈਆਂ ਸੀ, ਬੇਮੌਸਮੀ ਬਰਸਾਤ ਪੈ ਗਈ ਆ, ਫਸਲ ਖਰਾਬ ਹੋ ਗਈ ਆ, ਗੜੇਮਾਰੀ ਹੱਦ ਤੋਂ ਵੱਧ ਕੇ ਹੋਈ। ਤੁਹਾਨੂੰ ਪਤਾ, ਪੱਚੀ ਤੀਹ ਪਿੰਡਾਂ ਦੇ ਵਿੱਚ ਤੁਸੀਂ ਵੀ ਗਏ ਹੋ, ਸਾਰਿਆਂ ਨੇ ਵੀਡੀਓ ਬਣਾਈਆਂ ਨੇ, ਵੀਡੀਓ ਵੇਖੀਆਂ ਨੇ, ਗੜੇਮਾਰੀ ਕਿੰਨੀ ਜ਼ਿਆਦੀ ਹੋਈ ਆ। ਜੰਮੂ ਕਸ਼ਮੀਰ ਵਾਂਗੂ ਬਰਫ਼ ਪਈ ਆ ਇੱਥੇ। ਤਿੰਨ ਤਿੰਨ ਦਿਨ, ਚਾਰ, ਅੱਜ ਚੌਥਾ ਦਿਨ, ਅੱਜ ਵੀ ਲੋਕਾਂ ਦੇ ਪੈਲੀਆਂ ਦੇ ਵਿੱਚ ਬਰਫ਼ ਪਈ ਹੋਈ ਆ। ਇਸ ਕਰਕੇ ਕਣਕ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਉਸ ਨੁਕਸਾਨ ਨੂੰ ਜਿਹੜਾ ਭਰਪਾਈ ਕਰਨ ਵਾਸਤੇ ਜਿਹੜਾ ਅੱਜ ਆਪਾਂ ਭਗਵੰਤ ਮਾਨ ਸਰਕਾਰ ਕੋਲੋਂ ਮੰਗ ਪੱਤਰ ਦੇਣ ਡੀਸੀ ਰਾਹੀਂ ਆਏ ਆ ਕਿ ਇਹ ਜਿਹੜਾ ਸਰਕਾਰ ਨੂੰ ਭੇਜਿਆ ਜਾਵੇ, ਤਾਂ ਜੋ ਕੁੰਭਕਰਨ ਦੀ ਨੀਂਦ ਸੁੱਤੀ ਸਰਕਾਰ ਆ, ਉਹ ਜਾਗੇ ਔਰ ਇਹਨਾਂ ਲੋਕਾਂ ਦਾ ਜਿਹੜਾ ਨੁਕਸਾਨ ਆ, ਉਹਦੀ ਭਰਪਾਈ ਕਰ ਪਾਵੇ।